amritsar today ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਇੱਕ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਖਾਸ ਖਬਰ ਉਹਨਾਂ ਵਾਸਤੇ ਬੇਹੱਦ ਖਾਸ, ਜਿਨ੍ਹਾਂ ਦੇ ਬੀਤੇ ਦਿਨੀ ਵਾਹਨ ਚੋਰੀ ਹੋ ਗਏ ਸਨ। ਵਾਹਨ ਚੋਰੀ ਕੇਂਦਰਿਤ ਮੁਹਿੰਮ ਦੇ ਦੌਰਾਨ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਵੱਡੀ ਕਾਮਯਾਬੀ। ਤਿੰਨਾਂ ਜ਼ੋਨਾਂ ਦੇ ਵੱਖ-ਵੱਖ ਥਾਣੇ ਦੇ ਵਿੱਚ ਦਰਜ ਐਫਆਈਆਰ ਦੇ ਦੌਰਾਨ ਕੁੱਲ 53 ਵਾਹਨ ਕੀਤੇ ਬਰਾਮਦ। ਵੇਰਵਾ ਇਸ ਤਰ੍ਹਾਂ ਹੈ: 26 ਐਕਟਿਵਾ, 22 ਮੋਟਰਸਾਈਕਲ, ਦੋ ਕਾਰਾਂ, ਦੋ ਟਰੱਕ, ਇੱਕ ਸਕੂਟਰ ਸ਼ਾਮਲ ਹਨ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਵੱਲੋਂ ਦਿੱਤੀ ਗਈ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। amritsar today ਤੋਂ ਪ੍ਰਦੀਪ ਸ਼ਰਮਾ ਦੀ ਇਹ ਖਾਸ ਰਿਪੋਰਟ।
ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਜਿਹੜਾ ਸਟਰੀਟ crime ਹੈ, ਉਹਨੂੰ ਬੜੀ ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟੀਗੇਟ ਕਰੀਦਾ ਔਰ ਬੜਾ ਸੀਰੀਅਸਲੀ ਲਿਆ ਜਾਂਦਾ ਹੈ। ਆਮ ਬੰਦਾ ਜਿਹੜਾ ਲੋਕਲ ਲੋਕ ਨੇ, ਉਹ ਅਫੈਕਟ ਹੁੰਦੇ ਛੋਟੀ ਚੋਰੀ ਨਾਲ ਜਾਂ ਛੋਟੀ ਸਨੈਚਿੰਗ ਨਾਲ, ਜੋ ਸਟਰੀਟ crime ਦਾ ਮੇਨ ਸਾਡੇ ਕ੍ਰਾਈਮਸ ਮੰਨੇ ਜਾਂਦੇ ਆ। ਸੋ ਉਹਦੇ ਤੇ ਬਹੁਤ ਅਸੀਂ ਸੈਂਸਿਟਿਵਲੀ ਕੰਮ ਕਰੀਦਾ, ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਨਾਲ, ਉਹਨੂੰ ਕਾਫੀ ਮੁਸ਼ਕਲ ਆਉਂਦੀ ਹੈ ਫਿਰ। ਤੋ ਟੋਟਲ ਜਿਹੜਾ ਇਹਦੇ 'ਚ ਸਾਰੇ ਸਾਡੇ ਥਾਣਿਆਂ ਨੇ ਲੱਗ ਕੇ ਅੱਜ 53 ਵਹੀਕਲ ਜਿਹੜੇ ਆ, 53 ਵਹੀਕਲ ਉਹ ਸਟੋਲਨ ਜਿਹੜੇ ਆ ਉਹ ਰਿਕਵਰ ਕੀਤੇ ਆ, ਜਿਨ੍ਹਾਂ 'ਚ 26 ਐਕਟਿਵਾ ਨੇ, 22 ਮੋਟਰਸਾਈਕਲ ਨੇ, ਦੋ ਕਾਰਾਂ ਨੇ, ਦੋ ਟਰੱਕ ਨੇ ਤੇ ਇੱਕ ਸਕੂਟਰ ਹੈ। ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵੱਖ-ਵੱਖ ਥਾਣਿਆਂ ਦੇ ਵਿੱਚੋਂ। ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਜਿਹੜਾ ਜ਼ੋਨ 1 ਹੈ, ਜਿਸ 'ਚ ਸੀ ਡਿਵੀਜ਼ਨ ਇਸਲਾਮਾਬਾਦ, ਗੇਟ ਹਕੀਮਾ ਤੇ ਈ ਡਿਵੀਜ਼ਨ ਥਾਣਾ ਪੈਂਦਾ, ਉਹਨਾਂ ਦੇ 21 ਜਿਹੜੇ ਆਟੋਮੋਬਾਈਲਸ ਨੇ ਉਹ ਰਿਕਵਰ ਹੋਏ ਆ, 16 ਐਕਟਿਵਾ, ਪੰਜ ਮੋਟਰਸਾਈਕਲ। ਜ਼ੋਨ 2, ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟੋਨਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ, ਉਹਦੇ ਚ ਪੰਜ ਵਹੀਕਲ ਬਰਾਮਦ ਹੋਏ ਨੇ, ਤਿੰਨ ਐਕਟਿਵਾ, ਇੱਕ ਕਾਰ, ਇੱਕ ਮੋਟਰਸਾਈਕਲ। ਔਰ ਜ਼ੋਨ 3 ਜਿਹੜਾ, ਉਹਦੇ ਵਿੱਚ ਏ ਡਿਵੀਜ਼ਨ, ਬੀ ਡਿਵੀਜ਼ਨ, ਮਕਬੂਲਪੁਰਾ ਤੇ ਵੱਲਾ, ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ 27 ਵਾਹਨ ਜਿਹੜੇ ਨੇ ਉਹ ਰਿਕਵਰ ਕੀਤੇ ਆ। 16 ਉਹਨਾਂ ਚ ਮੋਟਰਸਾਈਕਲ ਨੇ, ਸੱਤ ਐਕਟਿਵਾ ਹੈ, ਇੱਕ ਸਕੂਟਰ ਹੈ, ਇੱਕ ਕਾਰ ਹੈ, ਦੋ ਟਰੱਕ ਨੇ। ਸੋ ਮੈਂ ਸਾਰੀ ਜਿਹੜੀ ਟੀਮ ਹੈ, ਉਹਦੇ ਚ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ, ਆਲਮ ਜੀ ਡੀਸੀਪੀ ਸਾਡੇ ਲਾਅ ਐਂਡ ਆਰਡਰ, ਔਰ ਰਿਸ਼ਭ ਭੋਲਾ ਜੀ, ਔਰ ਸਾਰੇ ਜਿਹੜੇ ਜ਼ੋਨਲ ਆਫੀਸਰ ਨੇ, ਸਬ ਡਿਵੀਜ਼ਨ ਆਫੀਸਰ ਨੇ, ਏਸੀਪੀ ਸਾਹਿਬਾਨ, ਔਰ ਕਮਲਜੀਤ ਜੀ ਸਾਡੇ ਏਸੀਪੀ ਜਿਹੜੇ ਹੈੱਡਕੁਆਟਰ ਨੇ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ। ਹੁਣ ਨੈਕਸਟ ਸਟੈਪ ਜਿਹੜਾ ਇਹਦੇ 'ਚ ਅਸੀਂ ਕਰਨਾ ਹੈ, ਪਹਿਲਾਂ ਤੁਹਾਨੂੰ ਯਾਦ ਹੈ 100 ਆਪਾਂ ਰਿਕਵਰ ਕੀਤੇ ਸੀ, ਸੋ ਇਹ 53 ਨੇ। ਸੋ ਇਹਨਾਂ ਦਾ ਇਮੀਡੀਏਟਲੀ ਸਪੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਜ਼, ਸੋ that ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰਿਕੂਪ ਹੋ ਜਾਏ।